ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਸਵਾਗਤ ਹੈ ਤੁਹਾਡਾ ਆਪਣੇ ਪੰਜਾਬੀ ਕਿਚਨ ਵਿੱਚ। ਤੇ ਅੱਜ ਆਪਾਂ ਨਵੇਂ ਜਿਹੇ ਤਰੀਕੇ ਨਾਲ ਕੜਾਈ ਪਨੀਰ ਬਣਾਵਾਂਗੇ, ਈਜੀ ਤਰੀਕੇ ਨਾਲ, ਕੋਈ ਫਰਾਈ ਕਰਨ ਦਾ ਝੰਜਟ ਨਾ ਕੋਈ, ਬਗੈਰ ਫਰਾਈ ਕੀਤੇ ਸਾਰੇ ਸਮਾਨ ਤੋਂ ਆਪਾਂ ਨਾ ਕੜਾਈ ਪਨੀਰ ਨਵੇਂ ਤਰੀਕੇ ਨਾਲ ਬਣਾਵਾਂਗੇ। ਇੱਧਰ ਮੈਂ ਪਨੀਰ ਲੈ ਲਿਆ ਸੀ, ਚੌਪ ਕਰ ਲਿਆ। ਨਾਲ ਨਾਲ ਪਨੀਰ ਮੈਂ ਘਰੇ ਹੀ ਤਿਆਰ ਕੀਤਾ ਸੀਗਾ ਤੇ ਮੈਂ ਪਨੀਰ ਛੋਟਾ ਛੋਟਾ ਨਹੀਂ ਕਰੂੰਗੀ, ਥੋੜ੍ਹਾ ਮੈਂ ਵੱਡੇ ਪੀਸ ਚੌਪ ਕਰੂੰਗੀ। ਮੈਨੂੰ ਛੇਤੀ ਸੀ ਬਹੁਤ। ਨਾਲ ਹੀ ਮੈਂ ਸ਼ਿਮਲਾ ਮਿਰਚਾਂ ਇਹਦੇ ਵਿੱਚ ਚੌਪ ਕਰਕੇ ਵਿੱਚ ਹੀ ਪਾ ਲੂੰਗੀ। ਸ਼ਿਮਲਾ ਮਿਰਚਾਂ ਮੈਂ ਦੋ ਪੀਸ ਲਏ ਸੀਗੇ। ਸਾਰਾ ਸਮਾਨ ਇਕੱਠਾ ਪਾ ਲਵਾਂਗੇ। ਅਗਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਨਵੀਆਂ ਨਵੀਆਂ ਰੈਸਪੀਆਂ ਮਿਲਣਗੀਆਂ ਦੇਖਣ ਨੂੰ। ਤੇ ਸੈਕਿੰਡ ਨੰਬਰ 'ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਹ ਮੈਂ ਸਾਰਾ ਸਮਾਨ ਚੌਪ ਕਰ ਲਿਆ, ਪਿਆਜ਼ ਤੇ ਸਾਰਾ ਹੀ ਸਮਾਨ ਚੌਪ ਕਰ ਲਿਆ, ਪਿਆਜ਼, ਸ਼ਿਮਲਾ ਮਿਰਚਾਂ, ਟਮਾਟਰ। ਟਮਾਟਰ ਮੈਂ ਦੋ ਦੋ ਲਏ ਸੀਗੇ ਤੇ ਕੁਛ ਮੈਂ ਲਸਣ ਤੇ ਅਦਰਕ ਨਾਲ ਇਹਦਾ ਪੇਸਟ ਤਿਆਰ ਕਰੂੰਗੀ। ਤੇ ਪਹਿਲਾਂ ਮੈਂ ਇਹਦੇ ਵਿੱਚ ਰਿਫਾਈਨਡ ਆਇਲ ਪਾਉਂਗੀ, ਜਿਹੜਾ ਸੂਰਜਮੁਖੀ ਦਾ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ, 2 ਤੋਂ 3 ਚਮਚੇ ਆਪਾਂ ਪਾਵਾਂਗੇ। ਤੇ ਨਾਲ ਨਾਲ ਤੁਸੀਂ ਵੀਡੀਓ ਸਕਿੱਪ ਨਾ ਕਰਿਓ ਪਲੀਜ਼, ਜ਼ਰੂਰ ਸਾਰੀ ਦੇਖਿਓ, ਤੁਹਾਨੂੰ ਕੁਛ ਨਵਾਂ ਸਿੱਖਣ ਨੂੰ ਮਿਲੂਗਾ। ਇੱਧਰ ਮੈਂ ਬੇਸਣ ਲੈ ਲਿਆ ਸੀ 2 ਚਮਚੇ। ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ, ਜਿੰਨਾ ਆਪਾਂ ਖਾਂਦੇ ਓਨਾ। ਨਮਕ ਦੇ ਨਾਲ ਨਾਲ ਆਪਾਂ ਸਾਰੇ ਮਸਾਲੇ ਇਹਦੇ ਵਿੱਚ ਹੀ ਐਡ ਕਰ ਲੈਣੇ ਆ, ਕੋਈ ਆਪਾਂ ਨੂੰ ਪਾਸੇ ਮਸਾਲਾ ਫਰਾਈ ਕਰਨ ਦੀ ਲੋੜ ਨਹੀਂ। ਇੱਧਰ ਮੈਂ ਨਾਲ ਸਾਰਾ ਮਸਾਲਾ ਜਿਹੜਾ ਘਰ ਦਾ ਬਣਿਆ ਉਹ ਲੈ ਲਿਆ। ਇੱਥੇ ਵੀ ਹੁਣ ਮੈਂ ਸਾਰਾ ਮਸਾਲਾ ਘਰੇ ਆ ਕੇ ਤਿਆਰ ਕਰ ਲਿਆ। ਹਲਦੀ ਆਪਾਂ ਆਪਦੇ ਰਿਕਾਰਡ ਪਾਉਂਦੇ ਆਂਗੇ, ਜਿੰਨੀ ਤੁਸੀਂ ਜਿੰਨਾ ਚੰਗਾ ਲੱਗਦਾ ਸੀ ਹਲਦੀ ਜ਼ਿਆਦਾ ਪਾਉਂਦੇ ਆਂਗੇ। ਸੌਖੇ ਜਿਹੇ ਤਰੀਕੇ ਨਾਲ ਕੋਈ ਵੀ ਬਣਾ ਸਕਦਾ, because ਹੁਣ ਆਪਾਂ ਜ਼ਿਆਦਾ ਕਈਆਂ ਦੇ ਘਰਾਂ ਦੇ ਵਿੱਚ ਸਮਾਨ ਨਹੀਂ ਹੁੰਦਾ, ਈਜੀ ਤਰੀਕਾ ਭਾਲਦੇ ਆ। ਬਹੁਤ ਈਜੀ ਤਰੀਕਾ। ਇਹ ਸਾਰੇ ਮਸਾਲੇ ਲਾ ਕੇ ਆਪਾਂ ਨੇ ਇਹਨੂੰ ਅੱਧੇ ਘੰਟੇ ਵਾਸਤੇ ਰੱਖ ਦੇਣਾ, ਠੀਕ ਹੈ। ਕੋਈ ਇਹਦਾ ਜ਼ਿਆਦਾ ਉਹ ਨਹੀਂ ਹੈਗਾ ਗਾ ਵੀ ਇਹ ਕਰਨਾ ਉਹ ਕਰਨਾ, ਕਿਉਂਕਿ ਚੀਜ਼ ਤਾਂ ਕੋਈ ਵੀ ਬਣਾਉਣੀ ਟਾਈਮ ਤਾਂ because ਲੱਗਦਾ ਹੀ ਹੈ, ਕਿਉਂਕਿ ਜੇ ਆਪਾਂ ਇਵੇਂ ਬਣਾ ਲਾਂਗੇ, ਇਵੇਂ ਘੱਟ ਟਾਈਮ ਲੱਗਦਾ, ਨਾਲੇ ਜ਼ਿਆਦਾ ਚੀਜ਼ਾਂ ਫਰਾਈ ਕਰਨੀ ਦੀ ਲੋੜ ਨਹੀਂ, ਭਾਂਡੇ ਨਹੀਂ ਜ਼ਿਆਦਾ ਲਿਬੜਦੇ ਗੇ, ਹੈ ਨਾ। ਅਤੇ ਬਹੁਤ ਸੌਖਾ ਅਤੇ ਆਸਾਨ ਤਰੀਕਾ ਹੈਗਾ, ਤੁਸੀਂ ਵੀ ਟਰਾਈ ਕਰਿਓ।
ਇਹਦੇ ਵਿੱਚ ਮੈਂ ਮਾੜੀ ਜਿਹੀ ਕਸਤੂਰੀ ਮੇਥੀ ਮੈਂ ਮਲਣ ਲੱਗ ਗਈ ਸੀਗੀ, ਹਜੇ ਨਾ ਉਹਦੇ ਵਿੱਚ ਡੱਕੇ ਆ ਗਏ। ਅਤੇ ਇੱਧਰ ਮੈਂ ਜਿਹੜਾ ਪੇਸਟ ਤਿਆਰ ਕੀਤਾ ਸੀ ਲਸਣ, ਅਦਰਕ ਅਤੇ ਇੱਕ ਟਮਾਟਰ ਅਤੇ ਹਰੀ ਮਿਰਚ ਦਾ, ਉਹ ਮੈਂ ਪਾ ਦਿੱਤਾ ਇਹਦੇ ਵਿੱਚ ਹੁਣ। ਅਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਵੈਲ ਮਿਕਸ ਕਰਾਂਗੇ। ਥੋੜ੍ਹਾ ਜਿਹਾ ਪਾਣੀ ਧੋ ਕੇ ਪਾਇਆ, ਜ਼ਿਆਦਾ ਨਹੀਂ ਪਾਣੀ ਕੋਈ ਇਹਦੇ ਵਿੱਚ ਜ਼ਿਆਦਾ ਪਾਣੀ ਨਹੀਂ ਪਾਇਆ, ਕੁਛ ਮੈਂ ਜ਼ਿਆਦਾ ਨਹੀਂ ਪਾਇਆ। ਅਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ ਸਾਰੇ ਨੂੰ ਅਤੇ ਮਿਕਸ ਕਰਕੇ ਆਪਾਂ ਇਹਨੂੰ ਅੱਧਾ ਘੰਟਾ ਛੱਡ ਦੇਵਾਂਗੇ, ਠੀਕ ਹੈ। ਬਹੁਤ ਟੇਸਟੀ ਬਣਦਾ, ਤੁਸੀਂ ਵੀ ਟਰਾਈ ਕਰਿਓ। ਅਗਰ ਇੱਕ ਵਾਰੀ ਟਰਾਈ ਕਰੋਗੇ, ਬਾਰ-ਬਾਰ ਇਸੇ ਤਰੀਕੇ ਨਾਲ ਹੀ ਤੁਸੀਂ ਬਣਾਓਗੇ। ਬਹੁਤ ਈਜੀ ਤਰੀਕਾ ਹੈ, ਕੋਈ ਜ਼ਿਆਦਾ ਇਹਦਾ ਉਹ ਨਹੀਂ ਹੈਗਾ, ਨਾ ਕੋਈ ਭਾਂਡੇ ਜ਼ਿਆਦਾ ਲਿਬੜਨ। ਜਿਵੇਂ ਆਪਾਂ ਕੋਈ ਚੀਜ਼ ਫਰਾਈ ਕਰਦੇ ਹਾਂ ਅਤੇ ਉਹਦੇ ਨਾਲ ਭਾਂਡੇ ਬਹੁਤ ਜ਼ਿਆਦਾ ਲਿਬੜਦੇ ਆ ਨਾ, ਅਤੇ ਇਹਦੇ ਨਾਲ ਕੋਈ ਭਾਂਡੇ ਨਹੀਂ ਲਿਬੜਨਗੇ। ਆਪਾਂ ਹੁਣ ਇਹਨੂੰ ਮਿਕਸ ਕਰਕੇ ਅੱਧੇ ਘੰਟੇ 20 ਮਿੰਟ ਵਾਸਤੇ ਰੱਖ ਦੇਵਾਂਗੇ। ਓਨਾ ਚਿਰ ਆਪਾਂ ਪਾਸੇ ਹੋਰ ਕੰਮ ਕਰ ਲੈਂਦੇ ਥੋੜ੍ਹੇ ਬਹੁਤ ਜਿਹੜੇ ਕਰਨੇ ਆਗੇ, ਅਤੇ ਆਪੇ ਹੀ ਰੰਗ ਕੱਢੂਗਾ ਜਦੋਂ ਇਹਨੂੰ ਅੱਧਾ ਘੰਟਾ ਪਏ ਨੂੰ ਹੋ ਗਿਆ। ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰਕੇ ਅੱਧੇ ਘੰਟੇ ਵਾਸਤੇ ਰੱਖ ਦੇਵਾਂਗੇ ਕਵਰ ਕਰਕੇ। ਅਗਰ ਤੁਸੀਂ ਉਦੋਂ ਹੀ ਬਣਾਉਣਾ ਚਾਹੁੰਦੇ ਹੋ ਤਾਂ ਉਦੋਂ ਵੀ ਬਣਾ ਸਕਦੇ ਆ, ਬਟ ਮੈਂ ਕਵਰ ਕਰਕੇ ਰੱਖੂੰਗੀ। ਨਾਲ ਹੁਣ ਆਪਾਂ ਭਾਂਡਾ ਸਰਵਿਸ ਕਰ ਲਾਂਗੇ, because ਅਸੀਂ ਕਿਤੇ ਬਾਹਰ ਗਏ ਸੀਗੇ ਅਤੇ ਆਉਂਦਿਆਂ ਨੂੰ ਕੰਮ ਬਹੁਤ ਜ਼ਿਆਦਾ ਸੀਗਾ ਘਰੇ। ਸਾਡੇ ਮਿਸਤਰੀ ਲੱਗੇ ਹੋਏ, ਚਾਹ ਪੀ ਪੀ ਕੇ ਸਿੰਕ ਭਰੀ ਪਈ ਭਾਂਡਿਆਂ ਨੂੰ ਆਉਂਦਿਆਂ ਨੂੰ। ਅਤੇ ਨਾਲ ਆਪਾਂ ਭਾਂਡਾ ਸਰਵਿਸ ਕਰ ਲੈਂਦੇ, ਜਿਹੜਾ ਆਪਣਾ ਲੇਡੀ ਦਾ ਕੰਮ ਹੁੰਦਾ, ਕੰਮ ਤੇ ਮੁੱਕਦੇ ਹੀ ਨਹੀਂ ਸਾਰੇ ਸਾਰੇ ਦਿਨ, because ਕਰਨੇ ਹੀ ਪੈਂਦੇ ਆ, ਫਿਰ ਕੀ ਕਰੀਏ, ਹੈ ਨਾ। ਮੈਨੂੰ ਜ਼ਿਆਦਾ ਕੰਮ ਘਰ ਦਾ ਕੰਮ ਕਰਕੇ ਬਹੁਤ ਪਸੰਦ ਆ, ਮੈਨੂੰ ਘਰ ਦਾ ਕੰਮ ਕਰਨਾ ਬਹੁਤ ਲਾਈਕ ਕਰਦੀ ਹਾਂ। ਮੈਂ ਕਿਸੇ ਦਾ ਕੀਤਾ ਕੰਮ ਪਸੰਦ ਬਹੁਤ ਘੱਟ ਕਰਦੀ ਹਾਂ। ਇਹ ਵੀ ਜ਼ਰੂਰੀ ਹੈ ਨਾ। ਇੱਧਰ ਆਪਣੇ ਅੱਧਾ ਘੰਟਾ ਹੋ ਗਿਆ ਸੀਗਾ ਅਤੇ ਥੋੜ੍ਹਾ ਜਿਹਾ ਆਪਾਂ ਤੇਲ ਪਾਵਾਂਗੇ, 2-3 ਚਮਚ। ਇਹ ਮੈਂ ਤੇਲ ਹੁਣ ਪਾਇਆ ਸਰ੍ਹੋਂ ਦਾ, ਮਸਟਰਡ ਆਇਲ। ਅਤੇ ਹੁਣ ਆਪਾਂ ਇਹਨੂੰ ਫਰਾਈ ਕਰਾਂਗੇ, ਠੀਕ ਆ। ਫਰਾਈ ਨਹੀਂ ਮੀਨਜ਼ ਆਪਾਂ ਜਿਹੜਾ ਮਿਸ਼ਰਣ ਸਾਰਾ ਤਿਆਰ ਕੀਤਾ ਹੋਇਆ ਉਹ ਆਪਾਂ ਉਹ ਕਰਾਂਗੇ, ਇਹਦੇ ਵਿੱਚ ਪਾਵਾਂਗੇ। ਅਤੇ ਮੈਂ ਜੀਰਾ ਪਾ ਲਿਆ, ਹੋਰ ਮੈਂ ਕੋਈ ਨਹੀਂ ਪਾਇਆ, ਨਾ ਕੋਈ ਸਟਾਰ ਫਲਾਵਰ, ਲੌਂਗ, ਇਲਾਇਚੀ, ਕੋਈ ਚੀਜ਼ ਨਹੀਂ ਪਾਈ। ਉਹ ਮਸਾਲਾ ਜਿਹੜਾ ਘਰ ਦਾ ਬਣਿਆ ਹੋਇਆ ਨਾ, ਉਹਦੇ ਵਿੱਚ ਸਾਰੀਆਂ ਚੀਜ਼ਾਂ ਹੈਗੀਆਂ ਹੈਗੀਆਂ। ਅਤੇ ਆਪਾਂ ਤੇਲ ਉਹਦੇ ਥੋੜ੍ਹਾ ਜਿਹਾ ਕਲਕਣ ਦੀ ਉਹ ਕਰਦੇ। ਦੇਖੋ ਤੁਸੀਂ, ਕੋਈ ਭਾਂਡੇ ਨਹੀਂ, ਸਿਰਫ ਤੇ ਆਪਾਂ ਦੋ ਭਾਂਡੇ ਹੋਣਗੇ ਆਪਣੇ, ਆਪਾਂ ਇੱਕ ਜਿਹਦੇ ਵਿੱਚ ਆਪਾਂ ਇਹਦਾ ਮਿਸ਼ਰਣ ਤਿਆਰ ਕੀਤਾ ਅਤੇ ਇੱਕ ਆਪਾਂ ਤੜਕਾ ਲਾਇਆ ਕੜਾਹੀ ਦੇ ਵਿੱਚ। ਥੋੜ੍ਹੇ ਜਿਹੇ ਮੇਥੀ ਦਾਣੇ ਆਪਾਂ ਪਾਉਂਦੇ।
ਅਤੇ ਬਹੁਤ ਟੇਸਟੀ ਬਣਦਾ। ਅਗਰ ਤੁਸੀਂ ਵੀ ਟਰਾਈ ਕਰੋਗੇ ਇੱਕ ਵਾਰ ਤਾਂ ਮੈਸੇਜ ਕਰਕੇ ਜ਼ਰੂਰ ਦੱਸਿਓ ਮੈਨੂੰ ਕਿਵੇਂ ਦਾ ਬਣਿਆ। ਵੇਖੋ ਕਲਰ ਕਿੰਨਾ ਸੋਹਣਾ ਆਪਣੇ ਆਪ ਆ ਗਿਆ ਨਾ, ਹਲਦੀ ਦਾ ਕਲਰ ਵੀ ਨਿਕਲ ਆਇਆ ਆਪਣੇ ਆਪ। ਅਤੇ ਕੋਈ ਜ਼ਿਆਦਾ ਉਹ ਝੰਜਟ ਨਹੀਂ, ਕੁਛ ਨਹੀਂ। ਹੁਣ ਆਪਾਂ ਇਹਨੂੰ ਬਸ ਮਿਕਸ ਕਰਕੇ ਤੇਲ ਦੇ ਵਿੱਚ ਅਤੇ ਆਪਾਂ ਕਵਰ ਕਰ ਦਾਂਗੇ। 5-7 ਮਿੰਟ ਦੇ ਵਿੱਚ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਹੁਣ ਆਪਾਂ ਜ਼ਿਆਦਾ ਨਾ ਤਾਂ ਇਹਨੂੰ ਲੋ ਕੀਤਾ, ਨਾ ਜ਼ਿਆਦਾ ਆਪਾਂ ਇਹਨੂੰ ਲੋ ਕੀਤਾ, ਨਾ ਜ਼ਿਆਦਾ ਤੇਜ਼ ਕੀਤਾ ਗਾ। ਹੁਣ ਦੇਖੋ ਤੁਸੀਂ ਕਿੰਨੀ ਸੋਹਣੀ ਸਬਜ਼ੀ ਉਹ ਹੋ ਗਈ, ਜਮਾਂ ਥੱਲੇ ਨਹੀਂ ਲੱਗੇਗੀ ਸਬਜ਼ੀ, ਵੀ ਜਿਵੇਂ ਥੱਲੇ ਕੜਾਹੀ ਨਾਲ ਚਿਪਕ ਜਾਂਦੀ ਆ, ਇਹ ਹੋ ਜਾਂਦਾ, ਉਹ ਹੋ ਜਾਂਦਾ। ਸਾਰੀ ਸਬਜ਼ੀ ਦੇ ਵਿੱਚ ਇਹਦੇ ਟੇਸਟ ਮਿਲੂਗਾ, ਕੋਈ ਜ਼ਿਆਦਾ ਆਇਲ ਨਹੀਂ, ਜ਼ਿਆਦਾ ਕੁਛ ਨਹੀਂ, ਠੀਕ ਹੈ। ਅਤੇ ਮੇਰੀ ਵੀਡੀਓ ਕਿਵੇਂ ਦੀ ਲੱਗੀ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੇ ਤੁਸੀਂ ਟਰਾਈ ਕਰੋਗੇ ਤਾਂ ਤਾਂ ਵੀ ਦੱਸਿਓ ਵੀ ਤੁਹਾਡੀ ਸਬਜ਼ੀ ਕਿਵੇਂ ਦੀ ਇਹ ਬਣੀ। ਅਤੇ ਹੁਣ ਆਪਾਂ 5 ਮਿੰਟ ਇਹਨੂੰ ਉਹ ਬੰਦ।